ਆਓ ਜੀ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ FARID WORKERS channel ਤੇ। ਦੋਸਤੋ, ਕੁਦਰਤ ਦੇ ਰੰਗ ਕੁਦਰਤ ਹੀ ਜਾਣ ਸਕਦੀ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜੋ ਫਲ ਆ ਉਹ ਆਪਣੇ ਮੌਸਮ ਦੇ ਹਿਸਾਬ ਨਾਲ ਯਾਨੀ ਆ ਹੀ ਜਾਂਦੇ ਆ, ਯਾਨੀ ਫਲ ਲੱਗ ਹੀ ਜਾਂਦੇ ਆ। ਹੁਣ ਇਸ ਵਾਰ ਕੀ ਹੋਇਆ ਵੀ ਜਾਮਣਾਂ ਲੱਗੀਆਂ ਹੋਈਆਂ, ਜਾਮਣ ਦੇ ਬੂਟੇ ਨੂੰ ਬਿਲਕੁਲ ਜਾਮਣ ਨਹੀਂ ਲੱਗੇ। ਪਤਾ ਨਹੀਂ ਇਹਦਾ ਕੀ ਕਾਰਨ ਆ ਵੀ ਜਾਂ ਮੌਸਮ ਦੇ ਵਿੱਚ ਬਦਲਾਅ ਤਬਦੀਲੀ ਆ। ਹੁਣ ਤੁਸੀਂ ਵੇਖੋਗੇ ਇਸ ਜਾਮਣ ਦੇ ਉੱਤੇ ਕੋਈ ਵਿਰਲੀ ਟਾਂਵੀਂ ਜਾਮਣ ਹੀ ਲੱਗੀ ਆ, ਨਹੀਂ ਤਾਂ ਨਹੀਂ ਲੱਗੀ। ਇਹ ਕੀ ਕਾਰਨ ਹੋ ਸਕਦਾ, ਦੱਸਿਓ ਜ਼ਰੂਰ। ਇਹ ਇਕੱਲਾ ਇੱਥੇ ਹੀ ਨਹੀਂ, ਅਸੀਂ ਇਸ ਤੋਂ ਪਾਸੇ ਵੀ ਗਏ ਸੀਗੇ ਦਸ ਕਿਲੋਮੀਟਰ ਦੂਰ, ਉੱਥੇ ਉਹਨਾਂ ਜਾਮਣਾਂ ਦਾ ਬਾਗ ਸੀਗਾ। ਮੈਂ ਉੱਥੇ ਵੀ ਵੇਖਿਆ ਵੀ ਉਹਨਾਂ ਦਾ ਜਾਮਣਾਂ ਦੇ ਬਾਗ ਦੇ ਵਿੱਚ ਵੀ ਕੋਈ ਜਾਮਣ ਨਹੀਂ ਲੱਗੀ। ਜਿਵੇਂ ਕੁਦਰਤ ਦੀ ਆਪਾਂ ਇਹ ਕਰੋਪੀ ਕਹਿ ਸਕਦੇ ਹਾਂ ਨਾ। ਕੀ ਕਾਰਨ ਹੋ ਸਕਦਾ ਵੀ ਜਾਮਣ ਨਾ ਲੱਗਣ ਦਾ? ਜਿਵੇਂ ਪਿਛਲੀ ਵਾਰੀ ਕੀ ਹੋਇਆ, ਗਰਮੀ ਬਹੁਤ ਜ਼ਿਆਦਾ ਪੈਂਦੀ ਸੀਗੀ ਅਤੇ ਨਿੰਮਾਂ ਸਾਰੀਆਂ ਸੁੱਕ ਗਈਆਂ ਸੀਗੀਆਂ, ਐਂ ਲੱਗਦਾ ਸੀ ਨਿੰਮ ਫੁੱਟਦੀ ਨਹੀਂ, ਪਰ ਨਿੰਮਾਂ ਤਾਂ ਦੇਰ ਬਾਅਦ ਫੁੱਟ ਆਈਆਂ ਸੀਗੀਆਂ। ਅਤੇ ਆਹ ਹੁਣ ਇੱਕ ਆਹ ਬੂਟਾ ਵੇ, ਇਹਨੂੰ ਵੀ ਕੋਈ ਜਾਮਣ ਨਹੀਂ। ਯਾਨੀ ਕੁਦਰਤ ਦੇ ਮੌਸਮ ਦੇ ਵਿੱਚ ਕੋਈ ਨਾ ਕੋਈ ਤਬਦੀਲੀ ਜਾਂ ਬਦਲਾਅ ਆਪਾਂ ਕਹਿ ਸਕਦੇ ਹਾਂ। ਆਹ ਅਮਰੂਦਾਂ ਦੇ ਬੂਟੇ ਲੱਗੇ ਹੋਏ ਆ ਆਪਣੇ, ਛੋਟੇ ਛੋਟੇ ਅਮਰੂਦ ਆ, ਪਰ ਇਹਨਾਂ ਨੂੰ ਅਮਰੂਦ ਬਹੁਤ ਲੱਗੇ ਆ। ਇਹ ਵੀ ਕੁਦਰਤ ਦੀ ਇੱਕ ਦੇਣ ਆ ਵੀ ਛੋਟੇ ਜਿਹੇ ਬੂਟੇ ਨੂੰ ਫਲ ਲੱਗਣ ਲੱਗ ਜਾਂਦੇ ਆ, ਜੋ ਵੀ ਤੁਸੀਂ ਵੇਖੋਗੇ। ਪਰ ਜਿੱਥੇ ਕੁਦਰਤ ਕੁਛ ਨਾ ਕੁਛ ਦਿੰਦੀ ਆ, ਉੱਥੇ ਕੁਦਰਤ ਕੁਛ ਨਾ ਕੁਛ ਖੋਹੰਦੀ ਵੀ ਜ਼ਰੂਰ ਆ। ਪਰਮਾਤਮਾ ਦੇ ਰੰਗ ਆ, ਪਰਮਾਤਮਾ ਆਪ ਹੀ ਜਾਣਦਾ ਵੀ ਉਹ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਠੀਕ ਹੈ ਜੀ, ਅਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਤੁਹਾਡੇ ਕੋਈ ਜਾਮਣ ਦੇ ਬੂਟੇ ਲੱਗੇ ਆ, ਵੀ ਤੁਹਾਡੇ ਵੀ ਇਸ ਤਰ੍ਹਾਂ ਫਲ ਹੈ ਨਹੀਂ ਜਾਮਣਾਂ ਨੂੰ ਕਿ ਸਾਡੇ ਏਰੀਏ ਦੇ ਵਿੱਚ ਹੀ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰਿਆ ਜੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ, ਜਿੰਦਾਬਾਦ ਰੱਖੇ। ਧੰਨਵਾਦ ਜੀ।